ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਧ ਸੰਗਤ ਜੀ ਸ਼ਨੀਚਰਵਾਰ ਅਤੇ ਸ਼ਨੀਚਰਵਾਰ 26/4/2025 ਦਾ ਦਿਨ ਹੈ, ਸ਼ਾਇਦ 14 ਵਿਸਾਖ ਆ। ਆਹ ਵੇਖੋ, ਵੇਲਣਾ ਚੱਲ ਰਿਹਾ ਜੀ, ਗੁੜ ਕੱਢ ਰਹੇ ਆਪਾਂ ਤੇ ਰੋਹ ਪੀਣੀ ਆ। ਗੁਰਪ੍ਰੀਤ ਸਿੰਘ ਜੀ ਨਿੰਬੂ ਨੰਬੂ ਪਾ ਰਹੇ ਵਿੱਚ, ਗੁਰਬਖਸ਼ ਸਿੰਘ ਜੀ। ਤੇ ਤੁਸੀਂ ਬਹੁਤ ਕਹੋਗੇ ਵੀ ਇਹ ਕਿਹੜੇ ਸਮੇਂ ਦਾ ਗੁੜ ਕੱਢ ਰਹੇ ਆ, ਲੇਟ ਆ। ਆਹ ਜਿਹੜਾ ਪੱਕਾ ਹੀ ਮਰਜਾਦਾ ਭਾਈ ਸਤਨਾਮ ਸਿੰਘ ਉਹਨਾਂ ਨੇ ਸੰਭਾਲ ਕੇ ਰੱਖੀ ਆ। ਆਹ ਗੁੜ ਕੱਢ ਰਹੇ ਆ ਜੀ। ਇਹ ਸ਼ਹੀਦ ਭਾਈ ਸਰਵਣ ਸਿੰਘ ਜੀ, ਜੂਨ 1984, ਉਹਨਾਂ ਕਮਾਦ ਲਾਇਆ ਸੀ, ਦਾਸ ਹੋਣਾਂ ਨੇ, ਮਹਾਰਾਜ ਨੇ ਲਵਾਇਆ ਤਾਂ ਨਿਕਲ ਰਿਹਾ ਜੀ। ਆਪਾਂ ਗੰਨੇ ਭਾਈ ਗੁਰਬਖਸ਼ ਸਿੰਘ ਜੀ ਸੇਵਾ ਕਰ ਰਹੇ ਨੇ। ਤਾਂ ਰੋਹ ਨਿਕਲ ਰਹੀ ਹੈ। ਤਾਂ ਆਪਾਂ ਨਿੰਬੂ ਨੰਬੂ ਪਾ ਕੇ ਹੁਣ ਪੀਨੇ ਆ ਜੀ। ਇਹ ਅੱਜ ਦਾ ਦਿਨ ਹੈਗਾ ਜੇ 14 ਵਿਸਾਖ, ਸ਼ਨੀਚਰਵਾਰ ਤੇ 26/4/2025। ਬਹੁਤ ਕਹੋਗੇ ਲੇਟ ਹੋ ਗਏ, ਕਿੰਨਾ ਦਿਨਾਂ ਦੇ। ਮਹਾਰਾਜ ਦੇ ਆਨੰਦ, ਸੱਚੇ ਪਾਤਸ਼ਾਹ ਜਿਵੇਂ ਕਿਰਪਾ ਕਰਦੇ।